ਭੈਣ ਦਾ ਇਹ ਇਕਲੌਤਾ ਜਵਾਨ ਵੀਰ ਜੋ ਕਿ ਮੱਥਾ ਟੇਕਣ ਦੇ ਲਈ ਗੁਰਦੁਆਰਾ ਸਾਹਿਬ ਗਿਆ ਸੀ, ਪਰ ਉੱਥੋਂ ਇਹ ਜਿਸ ਹਾਲ ਦੇ ਵਿੱਚ ਵਾਪਸ ਆਇਆ, ਉਸ ਤੋਂ ਬਾਅਦ ਸਾਰੇ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ। ਨਾ ਤਾਂ ਇਸ ਕੁੜੀ ਦੇ ਸਿਰ ਤੇ ਪਿਤਾ ਦਾ ਸਾਇਆ ਹੈ, ਕੁਝ ਸਮਾਂ ਪਹਿਲਾਂ ਉਹ ਵੀ ਚਲੇ ਗਏ ਅਤੇ ਹੁਣ ਇਕਲੌਤਾ ਭਰਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਮਾਵਾਂ ਭੈਣਾਂ ਤਾਇਆ ਤਾਈ ਦੇ ਕੋਲ ਰਹਿੰਦੀਆਂ ਨੇ, ਸਾਰਾ ਪਰਿਵਾਰ ਇਹ ਉੱਥੇ ਹੀ ਰਹਿੰਦਾ ਸੀ, ਪਰ ਇਹ ਮਾੜੀ ਘਟਨਾ ਹੋਣ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਗੁਰਦੁਆਰੇ ਦੇ ਵਿੱਚ ਸੇਵਾ ਭਾਵਨਾ ਦੇ ਨਾਲ ਇਹ ਮੁੰਡਾ ਜਾਂਦਾ ਹੁੰਦਾ ਸੀ। ਹਰ ਕੋਈ ਇਹੀ ਆਖਦਾ ਸੀ ਕਿ ਇਸ ਦੇ ਕੀਤੇ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਪਰ ਜਿਹੜੀ ਅੱਜ ਇਸ ਦੇ ਨਾਲ ਬਣੀ ਹੈ, ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਫੈਲ ਗਿਆ। ਪੱਟੀ ਦਾ ਰਹਿਣ ਵਾਲਾ 25 ਸਾਲ ਦਾ ਜਵਾਨ ਮੁੰਡਾ ਜੋ ਕਿ ਸੇਵਾ ਭਾਵਨਾ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਅਤੇ ਹੁਣ ਉਹ ਹੇਮਕੁੰਟ ਸਾਹਿਬ ਦੇ ਵਿਖੇ ਦਰਸ਼ਨਾਂ ਦੇ ਲਈ ਗਿਆ ਹੋਇਆ ਸੀ, ਪਰ ਉੱਥੇ ਇੱਕ ਦੁਖਦ ਭਾਣਾ ਇਸ ਮੁੰਡੇ ਦੇ ਨਾਲ ਵਾਪਰ ਗਿਆ। ਪਤਾ ਲੱਗਿਆ ਕਿ ਸੁਖਮਨਪਾਲ ਸਿੰਘ 25 ਸਾਲ ਦਾ ਇਹ ਮੁੰਡਾ ਜਦੋਂ ਉੱਥੇ ਪਹੁੰਚਦਾ ਹੈ ਤਾਂ ਉਸ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਪਿਤਾ ਪਹਿਲਾਂ ਹੀ ਇਸ ਦੁਨੀਆ ਦੇ ਵਿੱਚ ਨਹੀਂ, ਆਪਣੇ ਤਾਏ ਤਾਈ ਦੇ ਕੋਲ ਇਹ ਮੁੰਡਾ ਆਪਣੀ ਭੈਣ ਅਤੇ ਮਾਂ ਦੇ ਨਾਲ ਰਹਿੰਦਾ ਸੀ, ਪਰ 12 ਜੂਨ ਨੂੰ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਉਹ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਗਿਆ ਸੀ, ਪਰ ਉੱਥੋਂ ਜਿਸ ਹਾਲ ਦੇ ਵਿੱਚ ਵਾਪਸ ਮੁੜਿਆ, ਉਸ ਤੋਂ ਬਾਅਦ ਦੇਖ ਕੇ ਪੂਰੀ ਸੰਗਤ ਦੀਆਂ ਤਾਹਾਂ ਨਿਕਲ ਗਈਆਂ। ਜਾਣਕਾਰੀ ਮੁਤਾਬਕ ਸ੍ਰੀ ਹੇਮਕੁੰਟ ਸਾਹਿਬ ਤੋਂ ਕਰੀਬ 300 ਮੀਟਰ ਦੀ ਦੂਰੀ ਤੇ ਬਣੀ ਫਲੀਓਂ ਤੋਂ ਹੋ ਕੇ ਉੱਪਰ ਨੂੰ ਜਾ ਰਿਹਾ ਸੀ ਤਾਂ ਸੁਖਮਨਪਾਲ ਸਿੰਘ ਨੂੰ ਸਾਹ ਦੇ ਵਿੱਚ ਦਿੱਕਤ ਹੋਈ ਅਤੇ ਉਸ ਦੀ ਜਾਨ ਨਿਕਲ ਗਈ। ਮ੍ਰਿਤਕ ਦੇ ਪਰਿਜਨ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਹ ਸੇਵਾ ਭਾਵਨਾ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਪਿਛਲੇ ਸਾਲ ਉਹਨਾਂ ਨੇ ਇੱਕ ਹੀ ਮਹੀਨੇ ਦੇ ਵਿੱਚ ਦੋ ਵਾਰ ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ ਸੀ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ।
ਬਾਬੇ, ਬੜੀ ਦੁਖਦਾਈ ਘਟਨਾ ਵਾਪਰੀ ਹੈ, ਇੱਕ ਸਿੰਘ ਜਿਹੜਾ ਯਾਤਰਾ ਤੇ ਗਿਆ ਸੀ, ਮੌਤ ਹੋ ਗਈ ਹੈ। ਕੀ ਨਾਂ ਸੀ ਤੇ ਕਿਵੇਂ ਉਹਨਾਂ ਦੀ ਮੌਤ ਹੋਈ?
ਭਾਈ ਸੁਖਮਨਪਾਲ ਸਿੰਘ ਉਹਨਾਂ ਦਾ ਨਾਂ ਸੀ। ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਗੁਰਬਚਨ ਸਿੰਘ ਜੀ ਦੀ ਰਹਿਨੁਮਾਈ ਹੇਠ। ਤੇ ਹੁਣ ਵੀ ਉਹਨਾਂ ਦਾ ਪਹਿਰਾ ਇੱਥੇ ਪੱਟੀ ਗੁਰਦੁਆਰਾ ਲਲਕਾਰ ਸਾਹਿਬ ਵਿਖੇ ਲੱਗਿਆ ਹੈ ਜੀ।
ਆ ਕੁਝ ਦਿਨਾਂ ਤੋਂ ਇਹ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਆਰੰਭ ਹੋਈ ਆ ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ 300 ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਆ, ਸਾਹ ਨਾ ਮਿਲਣ ਕਰਕੇ। ਤੇ ਉੱਥੇ ਹਸਪਤਾਲ ਦੀ ਕੋਈ ਪ੍ਰੋਬਲਮ ਹੋਣ ਕਰਕੇ ਸਿੰਘ ਜਿਹੜਾ ਉਹ ਚੜ੍ਹਾਈ ਕਰ ਗਿਆ ਵਾ। ਬੜੀ ਦੁਖਦਾਈ ਘਟਨਾ ਵਾ। ਇੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਵਾ। ਉੱਥੇ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਇਸ ਦੁੱਖ ਭਰੀ ਘੜੀ ਦੇ ਵਿੱਚ ਜਿਹੜਾ ਪਰਿਵਾਰ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੰਪਰਦਾ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਵਾ, ਕਿਉਂਕਿ ਸਿੰਘ ਸੇਵਾਦਾਰ ਵੀ ਬਹੁਤ ਵੱਡਾ ਸੀ ਤੇ ਸੂਰਬੀਰ ਵੀ ਬਹੁਤ ਵੱਡਾ ਸੀ। ਇਸ ਕਰਕੇ ਸਿੰਘ ਦਾ ਜਾਣ ਦਾ ਬਹੁਤ ਵੱਡਾ ਘਾਟਾ ਪਿਆ ਵਾ। ਹਾਂਜੀ।
ਬਾਬਾ ਜੀ, ਇੱਕ ਇਹਨਾਂ ਦੇ ਕੋਈ ਮਾਤਾ ਪਿਤਾ, ਕੋਈ ਭੈਣ ਭਰਾ ਸਨ?
ਹਾਂਜੀ, ਮਾਤਾ ਪਿਤਾ, ਇਹ ਮਾਤਾ ਹੈਗੀ ਆ ਤੇ ਪਿਤਾ ਦੀ ਡੈਥ ਹੋਈ ਆ ਤੇ ਤਾਇਆ ਤਾਈ ਦੇ ਕੋਲ ਰਹਿੰਦੇ ਆ। ਹਾਂਜੀ, ਇੱਕ ਉਹਨਾਂ ਦੀ ਸਿਸਟਰ ਆ, ਭੈਣ ਉਹਨਾਂ ਦੀ।
ਇੱਕ ਤੁਸੀਂ ਉਹਨਾਂ ਨੂੰ ਅੱਜ ਜਿਵੇਂ ਫੇਰੇ ਲਗਾ ਕੇ ਅੰਤਿਮ ਸੰਸਕਾਰ ਕੀਤਾ, ਕੋਈ ਲਾਗੇ ਬੰਨੇ ਵਿਆਹ ਦਾ ਪ੍ਰੋਗਰਾਮ ਸੀ ਜਾਂ ਵੈਸੇ?
ਨਹੀਂ, ਉਹਨਾਂ ਦੀ ਸ਼ਾਦੀ ਨਹੀਂ ਹੋਈ ਸੀ, ਅਨਮੈਰਿਡ ਸਨ।
ਲਾੜੀ ਮੌਤ ਨੂੰ ਵਿਆਹਿਆ ਨਾ।
ਹਾਂਜੀ।
ਕੀ ਨਾਮ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਉਹਨਾਂ ਦੀ ਡੈਥ ਹੋਈ, ਕੀ ਲੱਗਦਾ ਸੀ?
ਮੈਂ ਇਹਨਾਂ ਦਾ ਮਾਮਾ ਲੱਗਦਾ ਜੀ, ਵੱਡਾ ਬਾਬਾ।
ਕਹਿਣਾ ਚਾਹੁੰਦੇ, ਬਹੁਤ ਦੁਖਦਾਈ ਘਟਨਾ।
ਬਹੁਤ ਦੁਖਦਾਈ ਹੈ ਜੀ। ਬੜਾ ਜਵਾਨ ਮੁੰਡਾ ਸੀ, ਮਿਲਾਪੜੇ ਸੁਭਾਅ ਦਾ ਸੀ, ਗੁਰਸਿੱਖ ਸੀ। ਬਾਬੇ ਬਿਧੀ ਚੰਦ ਦੀ ਸਮੁਦਾਇ ਨਾਲ ਬੜਾ ਪਿਆਰ ਸੀ ਇਹਦਾ, ਸੇਵਾਦਾਰ ਸੀ ਉਹਨਾਂ ਦਾ। ਤੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਗਏ ਸੀ 12 ਤਰੀਕ ਨੂੰ। ਉੱਥੇ ਦੱਸਦੇ ਆ 300 ਮੀਟਰ ਪਹਿਲਾਂ ਹੀ ਇਹਦੀ ਆਕਸੀਜਨ ਘੱਟ ਹੋ ਗਈ ਤੇ ਉਹਦੇ ਨਾਲ ਸਾਇਲੈਂਟ ਅਟੈਕ ਹੋ ਗਿਆ। ਜਿੱਦਣ ਅਟੈਕ ਹੁੰਦਾ, ਉਹ ਤੋਂ ਪਹਿਲਾਂ 4 ਵਜੇ ਆਪਣੀ ਮਾਂ ਨੂੰ ਫੋਨ ਕੀਤਾ ਇਹਨੇ ਕਿ ਮੈਂ 11 ਵਜੇ ਇਸ਼ਨਾਨ ਕਰਕੇ ਮੱਥਾ ਟੇਕਣਾ, ਤੁਸੀਂ ਟੀਵੀ ਔਨ ਕਰ ਲਿਓ, ਪੀਟੀਸੀ ਉੱਤੇ ਲਾਈਵ ਟੈਲੀਕਾਸਟ ਚੱਲਣ ਡਿਆ, ਮੈਂ ਤੁਹਾਨੂੰ ਉੱਥੇ ਦਿਖੂੰਗਾ। ਪਰ 300 ਮੀਟਰ ਪਿੱਛੇ ਹੀ ਇਹਦੇ ਆਕਸੀਜਨ ਡਾਊਨ ਹੋ ਗਈ ਤੇ ਸਾਇਲੈਂਟ ਅਟੈਕ ਹੋ ਗਿਆ। ਬੜੀ ਦੁਖਦਾਈ ਘਟਨਾ ਜੀ। ਅੱਜ ਤੋਂ 6 ਸਾਲ ਪਹਿਲਾਂ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਸੀ। ਕੱਲਾ ਕੱਲਾ ਵਾ। ਇੱਕ ਭੈਣ ਹੈ ਗੌਰਵਜੀਤ ਕੌਰ, ਉਹਦਾ ਵਿਆਹ ਹੋ ਗਿਆ, ਮੈਰਿਜ ਹੋ ਗਈ ਉਹਦੀ। ਤੇ ਇਹ ਕੱਲਾ ਕੱਲਾ ਹੀ ਮਾਂ ਦਾ ਪੁੱਤ ਸੀ ਅਮਨਦੀਪ ਕੌਰ ਦਾ। ਬਹੁਤ ਦੁਖਦਾਈ ਘਟਨਾ ਜੀ, ਉਹਦਾ ਕੋਈ ਹਨੇਰਾ ਹੀ ਹੋ ਗਿਆ ਉਹਦੇ ਘਰ 'ਚ।
ਉਹਦੇ ਕੋਈ ਮੈਡੀਕਲ ਸਹੂਲਤ ਨਹੀਂ ਮਿਲੀ ਇਹਨਾਂ ਨੂੰ?
ਇਹਨੂੰ ਨਹੀਂ ਜੀ, ਮੈਡੀਕਲ ਸਹੂਲਤ ਨਹੀਂ ਮਿਲੀ। ਦੱਸਦੇ ਆ ਕਿ ਇੰਜੈਕਸ਼ਨ ਲਾਇਆ ਤੇ ਥੋੜੀ ਆਕਸੀਜਨ ਦਿੱਤੀ ਆ ਤੇ ਉਹਨਾਂ ਆਖਿਆ ਥੱਲੇ ਲੈ ਜਾਓ, ਇਹ ਤੋਂ ਬਾਅਦ ਸਾਡੇ ਕੋਲ ਕੋਈ ਫੈਸਿਲਿਟੀ ਨਹੀਂ। ਹੈਲੀਕਾਪਟਰ ਵਾਲਿਆਂ ਨੂੰ ਕੀਤਾ, ਹੈਲੀਕਾਪਟਰ ਵਾਲਿਆਂ ਨੇ ਮਨ੍ਹਾ ਕਰਤਾ ਜੀ, ਅਸੀਂ ਇਕੱਲਾ ਬੰਦਾ ਨਹੀਂ ਕਰਨਾ, ਇਹਨਾਂ 'ਚ ਸਵਾ ਪੂਰਾ ਨਾ ਹੋਣਗੇ। ਉਹਨਾਂ ਮਨ੍ਹਾ ਕਰਤਾ, ਇਹ ਮੁੰਡੇ ਹੀ ਚੁੱਕ ਕੇ ਲਿਆਏ ਥੱਲੇ, ਪਰ ਉੱਥੋਂ ਤੱਕ ਆਉਂਦਿਆਂ ਇਹਦਾ ਨਾ ਆਕਸੀਜਨ ਜ਼ਿਆਦਾ ਡਾਊਨ ਹੋ ਗਈ ਆ ਤੇ ਸਾਇਲੈਂਟ ਅਟੈਕ ਆਉਣ ਨਾਲ ਡੈਥ ਹੋ ਗਈ।
ਲੱਗਦਾ ਨਹੀਂ ਆਪਾਂ ਨੂੰ ਪ੍ਰਸ਼ਾਸਨ ਨੂੰ ਉੱਥੇ ਪ੍ਰਬੰਧ ਕਰਨਾ?
ਵੇਖੋ ਜੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਹੈ, ਇਹਨਾਂ ਨੂੰ ਤਾਂ ਗੋਲਕ ਨਾਲ ਮਤਲਬ ਹੈ। ਉਹ ਉੱਥੋਂ ਦੀ ਜਿਹੜੀ ਉੱਤਰਾਖੰਡ ਦੀ ਗਵਰਨਮੈਂਟ ਹੈ, ਉਹਨੂੰ ਵੀ ਉੱਥੇ ਫੈਸਿਲਿਟੀ ਦੇਣੀ ਚਾਹੀਦੀ ਹੈ। ਇੰਨਾ ਚੜ੍ਹਾਵਾ ਚੜ੍ਹਦਾ, ਇੰਨੀ ਆਮਦਨ ਆ, ਪਰ ਫੈਸਿਲਿਟੀ ਕੋਈ ਨਹੀਂ। ਜੇ ਗਵਰਨਮੈਂਟ ਨੂੰ ਪਤਾ ਵਾ, ਪ੍ਰਸ਼ਾਸਨ ਨੂੰ ਪਤਾ ਵਾ, ਕਮੇਟੀ ਨੂੰ ਪਤਾ ਕਿ ਉੱਥੇ ਆਕਸੀਜਨ ਘੱਟ ਆ, ਪਰ ਉੱਥੇ ਆਕਸੀਜਨ ਦਾ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਸੰਗਤਾਂ ਬੜੇ ਜੋਸ਼ ਸ਼ੋਰ ਨਾਲ ਜਾਂਦੀਆਂ ਨੇ, ਪਰ ਆਕਸੀਜਨ ਦੀ ਕਮੀ ਕਰਕੇ, ਇਹ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਇਹ ਮੁੰਡੇ ਦੀ ਡੈਥ ਹੋਈ ਹੈ।
ਸੁਣਨ ਚ ਆਇਆ ਕਿ ਇੱਕ ਤਰਨਤਾਰਨ ਦਾ ਮੁੰਡਾ 20-22 ਸਾਲ ਦਾ, ਇੱਕ ਦਿਨ ਪਹਿਲਾਂ ਉਹਦੀ ਵੀ ਡੈਥ ਹੋਈ। ਇੱਕ ਅੰਮ੍ਰਿਤਸਰ ਦਾ ਇੰਸਪੈਕਟਰ ਵੀ ਇਸੇ ਕਾਰਨ ਡੈਥ ਹੋ ਗਿਆ ਆਕਸੀਜਨ। ਪਰ ਨਲਾਇਕੀ ਹੈ ਕਮੇਟੀ ਦੀ ਤੇ ਪ੍ਰਸ਼ਾਸਨ ਦੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਆ ਜੀ ਉੱਥੇ ਸਹੂਲਤਾਂ ਦੇ, ਜੇ ਸੰਗਤ ਨਹੀਂ ਜਾਂ ਤੇ ਸੰਗਤ ਨੂੰ ਜਾਣ ਹੀ ਨਾ ਦਿੱਤਾ ਜਾਵੇ, ਉੱਥੇ ਪ੍ਰਬੰਧ ਬੰਦ ਕਰ ਦਿੱਤਾ ਜਾਵੇ। ਜੇ ਜਾਣ ਦਿੱਤਾ ਜਾਣਾ ਤੇ ਉੱਥੇ ਆਕਸੀਜਨ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਆਕਸੀਜਨ ਦੀ ਕਮੀ ਉੱਥੇ ਬਹੁਤ ਜ਼ਿਆਦਾ ਹੈ ਹਾਈਟ ਦੇ ਕਰਕੇ।
ਠੀਕ।
ਵਾਹਿਗੁਰੂ।
ਸਿੰਘ ਸੂਰਮਿਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਕੋਟੜੀਆਂ ਲੁਹਾਈਆਂ, ਤਲਖੜੀਆਂ ਤੇ ਕਈ ਪਨਾਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀਆਂ ਸੇਵਾਵਾਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖ ਕੇਸਾਂ ਸਵਾਸਾਂ ਨਾਲ ਨਿਭਾ ਦਿੱਤੀਆਂ। ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ।
ਪਾਸੇ, ਪਿੱਛੇ, ਪਿੱਛੇ ਪਾਸੇ ਹੋ।